Audio Jungle.
ये वो चोला है कि जिस पे रंग चढ़े न दूजा। ये वो चोला है कि जिस पे रंग चढ़े न दूजा। हमने तो बचपन से की थी इस चोले की पूजा। सपने में देखा था जिसको आज वही दिन आया है। सपने में देखा था जिसको आज वही दिन आया है। सूली के उस पार खड़ी है माँ ने हमें बुलाया।
ਸਭ ਤੋਂ ਪਹਿਲਾਂ ਤੇ ਗੁਰੂ ਸਾਹਿਬ ਦੇ ਅਮਰਦਾਸ ਜੀ ਦੇ ਪ੍ਰਕਾਸ਼ ਪੁਰਬ ਤੇ ਸਭ ਨੂੰ ਬਹੁਤ ਬਹੁਤ ਵਧਾਈ। ਤਾਂ ਅੱਜ ਜਿਹੜਾ ਅਸੀਂ ਆਪਣੀ ਪਾਰਟੀ ਦੇ ਪ੍ਰਚਾਰ ਲਈ ਜਿਹੜਾ ਇਹ ਪ੍ਰਦਰਸ਼ਨ ਜਿਹੜਾ ਉਹ ਕਰ ਰਹੇ ਹਾਂ, ਪਿੰਡ ਪਿੰਡ ਜਾਵਾਂਗੇ, ਜੋ ਸਾਡੇ ਕੋਲ ਪਰਚੇ ਨੇ, ਜਿਹੜੇ ਅਸੀਂ ਕੰਮ ਕੀਤੇ ਨੇ, ਉਹ ਲੋਕਾਂ ਦੇ ਵਿੱਚ ਵੰਡਾਂਗੇ।
ਜਿੱਥੇ ਵੀ ਆਪਣਾ ਰੋਡ ਸ਼ੋਅ ਦਾ ਲੇਟ ਨਹੀਂ ਹੁੰਦਾ ਵਕਤ ਇਲਾਕਿਆਂ ਨੂੰ?
ਅ, ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਹਰ ਬੰਦੇ ਦੀ ਹਰ ਕੰਪੇਨ ਦਾ ਆਪੋ ਆਪਣਾ ਢੰਗ ਹੁੰਦਾ ਵਾ ਕਰਨ ਦਾ। ਤੇ ਹੁਣ ਆਪਾਂ ਅੱਜ ਅ, ਜਿਹੜਾ ਆਪਾਂ ਅ, ਜਿਹੜਾ ਰੋਡ ਸ਼ੋਅ ਕਰਨ ਲੱਗੇ ਆ, ਤੇ ਮੇਰੇ ਹਿਸਾਬ ਨਾਲ ਸਤਾਈ ਅ, ਛੱਬੀ ਤਰੀਕ ਨੂੰ ਮਾਨ ਸਾਹਿਬ ਜਿਹੜੇ ਉਹ ਵੀ ਖਡੂਰ ਸਾਹਿਬ ਦੇ ਵਿੱਚ ਆ ਕੇ ਉਹ ਵੀ ਸਾਡੇ ਨਾਲ ਇੱਦਾਂ ਹੀ ਰੋਡ ਸ਼ੋਅ ਕਰਨਗੇ।
ਲਾਲਪੁਰਾ ਸਾਹਿਬ, ਕਿਹੜੇ ਮੁੱਦੇ ਦੇ ਜਿਹੜੇ ਏਜੰਡੇ ਦੇ ਵੀ ਅਹ, ਅਗਰ ਲਾਲਜੀਤ ਸਿੰਘ ਪਾਰਲੀਮੈਂਟ 'ਚ ਪਹੁੰਚ ਜਾਂਦੇ ਤੇ ਪਹਿਲ ਦੇ ਆਧਾਰ ਤੇ ਹੱਲ ਕਰਨ ਵਾਲੇ ਆ?
ਆ ਦੇਖੋ, ਬਹੁਤ ਸਾਰੇ ਮੁੱਦੇ ਹੈਗੇ ਨੇ ਆਪਣੇ ਲੋਕ ਸਭਾ ਦੇ ਤੇ ਅ, ਅਲੱਗ-ਅਲੱਗ ਖੇਤਰਾਂ ਦੇ, ਅਲੱਗ-ਅਲੱਗ ਵਿਧਾਨ ਸਭਾ ਦੇ ਅਲੱਗ-ਅਲੱਗ ਮੁੱਦੇ ਨੇ, ਤੇ ਜੋ ਜੋ ਵੀ ਇਲਾਕੇ ਦੇ ਜਿਹੜੀ ਸੰਗਤ ਆ ਜਾਂ ਇਲਾਕੇ ਦੇ ਐਮਐਲਏ ਉਹਨਾਂ ਕੋਲ ਡਿਮਾਂਡ ਰੱਖਣਗੇ, ਲਾਲਜੀਤ ਭੁੱਲਰ ਤੇ ਪੂਰਾ ਭਰੋਸਾ ਵਾ ਕਿ ਉਹ ਅ, ਜਿਹੜਾ ਵਾ ਅ, ਉਹਨਾਂ ਨੂੰ ਪੂਰੇ ਕਰਨਗੇ।
ਤੁਸੀਂ ਪਿੰਡਾਂ 'ਚ ਲਗਾਤਾਰ ਜਾ ਰਹੇ ਜੇ, ਅਹ, ਸਰਕਾਰ ਦੇ ਦੋ ਸਾਲਾਂ ਦੇ ਕੰਮਾਂ ਤੋਂ ਲੋਕ ਖੁਸ਼ ਰਹੇ ਨੇ?
ਖੁਸ਼ ਨੇ। ਹੁਣ ਜਿਹਨੂੰ ਸੱਤ ਅੱਠ ਹਜ਼ਾਰ ਬਿਜਲੀ ਦਾ ਬਿੱਲ ਆਉਂਦਾ ਸੀ ਦੋ ਮਹੀਨਿਆਂ ਦਾ, ਉਹ ਮਾਫ ਹੋ ਗਿਆ। ਜੇ ਅਜੇ ਵੀ ਨਹੀਂ ਖੁਸ਼ ਤੇ ਉਹ ਕੀਤਾ ਵੀ ਕੀ ਜਾ ਸਕਦਾ ਹੈ? ਫਿਰ ਥਾਣੇ 'ਚ ਝੂਠੇ ਪਰਚੇ ਹੁੰਦੇ, ਹੋਰ ਰੋਕਤੇ ਆ, ਠੀਕ ਹੈ। ਫਿਰ ਬਿਜਲੀ ਨਿਰਵਿਘਨ ਦੇਣ ਡਏ ਆ। ਸੋ ਹੋਰ ਐਸਾ ਸੜਕ ਸੁਰੱਖਿਆ ਫੋਰਸ ਜਿਹੜੀ ਉਹ ਲੱਗ ਗਈ ਆ। ਸੋ ਕ- ਸਰਕਾਰ ਦੇ ਕੰਮ ਵੇਖੋ, ਦੋ ਸਾਲਾਂ 'ਚ ਤਾਂ ਵੇਖੋ, ਉਹਨਾਂ ਪਝੱਤਰ ਸਾਲਾਂ ਦਾ ਉਹਨਾਂ ਦਾ ਰਾਜ ਵੇਖੋ ਤੇ ਦੋ ਸਾਲਾਂ ਦਾ ਰਾਜ ਵੇਖੋ, ਫਰਕ ਬੜਾ।
ਛੱਬੀ ਤਰੀਕ ਨੂੰ ਮਾਨ ਸਾਹਿਬ ਕਿਹੜੇ ਕਿੱਥੇ ਆ ਰਹੇ, ਕਿਹੜਾ ਸਥਾਨ ਹੈ?
ਆ ਉਹ ਅਸੀਂ ਸਿਲੈਕਟ ਕਰ ਰਹੇ ਹਾਂ, ਹਲਕਾ ਖਡੂਰ ਸਾਹਿਬ ਦੇ ਵਿੱਚ ਆ ਰਹੇ ਆ, ਤਾਂ ਖਡੂਰ ਸਾਹਿਬ ਹੀ ਅ, ਸ਼ਾਇਦ ਆਪਾਂ ਆਪਣੇ ਨਗਰ ਦੇ ਵਿੱਚ ਹੀ ਜਿਹੜਾ ਵਾ ਉਹ ਕਰਾਂਗੇ।
ਲੋਕਾਂ ਨੂੰ ਕੀ ਕੀ ਅਪੀਲ ਕਰਨਾ ਚਾਹੁੰਦੇ ਜੀ ਜਿਸ ਤਰ੍ਹਾਂ?
ਅਪੀਲ ਲੋਕ ਨਾਲ ਨੇ ਆ, ਵੇਖੋ ਸੰਗਤ ਨਾਲ ਆ, ਸੰਗਤ ਨੇ ਹੀ ਸੰਗਤ ਨੂੰ ਅਪੀਲ ਕਰਨੀ ਆ, ਉਹੀ ਅਪੀਲ ਅੱਜ ਕਰਨ ਚੱਲੇ ਆ ਕਿ ਲਾਲਜੀਤ ਭੁੱਲਰ ਨੂੰ ਆਪਾਂ ਵੱਡੀ ਲੀਡ ਨਾਲ ਜਿਤਾਉਣਾ।